ਕਿਸਾਨ ਦੋਸਤੋ, ਇਸ ਸਮੇਂ ਪੰਜਾਬ ਦੇ ਵਿੱਚ ਇੱਕ ਮਸਲਾ ਬਹੁਤ ਜ਼ਿਆਦਾ ਭਖਿਆ ਹੋਇਆ ਹੈ ਕਿ ਕੀ pusa44 ਝੋਨਾ ਲੱਗੇਗਾ, ਕਿ ਪੰਜਾਬ ਦੇ ਵਿੱਚ pusa44 ਝੋਨਾ ਬੈਨ ਕਰ ਦਿੱਤਾ ਗਿਆ ਹੈ। ਤਾਂ ਇਸ ਸੰਬੰਧ ਦੇ ਵਿੱਚ ਮੈਂ ਇਸ ਵੀਡੀਓ 'ਚ ਗੱਲ ਕਰਦਾ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਆਪਣੀ ਨਿੱਜੀ ਰਾਏ ਤੁਹਾਨੂੰ ਇਹ ਦੇਣਾ ਚਾਹੁੰਦਾ ਹਾਂ। ਸਾਡੇ ਕੋਲੇ ਹੁਣ ਇਹੋ ਜਿਹੀਆਂ ਕਿਸਮਾਂ ਆ ਗਈਆਂ ਕਿ ਜਿਹੜੀਆਂ pusa44 ਦੇ ਨਾਲੋਂ ਵਧੀਆ ਝਾੜ ਘੱਟ ਟਾਈਮ ਦੇ ਵਿੱਚ ਘੱਟ ਪਾਣੀ ਨਾਲ ਦੇ ਰਹੀਆਂ, ਬਲਕਿ ਪਿਛਲੇ ਦੋ ਸਾਲਾਂ ਤੋਂ pusa44, ਪੀਲੀ ਪੂਸਾ ਇਹਨਾਂ ਝੋਨਿਆਂ ਦੇ ਨਾਲੋਂ ਝਾੜ ਵੀ ਉਹਨਾਂ ਕਿਸਮਾਂ ਦਾ ਜ਼ਿਆਦਾ ਰਿਹਾ ਹੈ। ਇਸ ਕਰਕੇ ਸਾਨੂੰ ਹੁਣ ਹੌਲੀ ਹੌਲੀ pusa44 ਨੂੰ ਛੱਡ ਕੇ ਦੂਜੇ ਬਦਲ ਵਾਲੇ ਪਾਸੇ ਆਉਣਾ ਚਾਹੀਦਾ ਕਿ ਤੁਸੀਂ, ਮੈਂ ਇਹ ਨਹੀਂ ਕਹਿੰਦਾ ਕਿ ਸਾਰਾ pusa44 ਬੰਦ ਕਰ ਦਿਓ ਜੇ ਤੁਸੀਂ ਲਾਉਂਦੇ ਹੋ, ਤਾਂ ਮੈਂ ਇਹ ਕਹਿੰਦਾ ਕਿ ਥੋੜ੍ਹਾ ਜਿਹਾ ਰਕਬਾ ਦੂਜੀਆਂ ਕਿਸਮਾਂ ਲਈ ਲਿਆ ਕੇ ਆਪਦੇ ਖੇਤਾਂ 'ਚ ਟਰਾਇਲ ਕਰੋ ਤਾਂ ਕਿ ਆਪਾਂ ਇਸ ਕਿਸਮ ਨੂੰ ਛੱਡ ਸਕੀਏ। ਹੁਣ ਰਹੀ ਗੱਲ ਕਾਨੂੰਨੀ ਦਾਅ ਪੇਚ ਦੀ। ਦੋਸਤੋ, ਇੱਕ ਇਹ ਚਿੱਠੀ ਘੁੰਮ ਰਹੀ ਹੈ ਜਿਹੜੀ ਕਿ ਮੀਮੋ ਨੰਬਰ ਦੋ ਸੌ ਚਾਲੀ ਪੀ ਏ ਡੀ ਏ ਪੰਦਰਾਂ ਚਾਰ ਦੋ ਹਜ਼ਾਰ ਚੌਵੀ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਜਿਹਦੇ ਵਿੱਚ ਸਾਫ਼ ਤੇ ਸਪਸ਼ਟ ਹਦਾਇਤਾਂ ਕੀਤੀਆਂ ਗਈਆਂ ਕਿ ਰਾਜ ਵਿੱਚ ਝੋਨੇ ਦੀ ਕਿਸਮ ਦੇ ਬੀਜ ਦੀ ਵਿਕਰੀ ਸੰਬੰਧੀ। ਅਸਲ ਦੇ ਵਿੱਚ ਗੱਲ ਕੀ ਹੈ, ਇਹ ਤਾਂ ਆਪਾਂ ਸਾਰੇ ਹੀ ਮੰਨਦੇ ਹਾਂ ਕਿ ਜਿਹੜੀ pusa44 ਹੈ ਪੰਦਰਾਂ ਤੋਂ ਵੀਹ ਪਰਸੈਂਟ ਪਾਣੀ ਵੱਧ ਲੈਂਦੀ ਹੈ, ਪਰਾਲੀ ਜ਼ਿਆਦਾ ਹੁੰਦੀ ਹੈ, ਇਹ ਕੀੜੇ ਮਕੌੜੇ ਜ਼ਿਆਦਾ ਪੈਂਦੇ ਲੱਗਦੇ ਆ, ਬਿਮਾਰੀਆਂ ਜ਼ਿਆਦਾ ਲੱਗਦੀਆਂ, ਸਪਰੇਅ ਵੱਧ ਪੈਂਦੇ ਆ, ਤਾਂ ਕੁੱਲ ਮਿਲਾ ਕੇ ਜਿਹੜਾ ਹੈਗਾ ਇਸ ਕਿਸਮ ਦਾ ਬਦਲ ਹੋਣਾ ਜ਼ਰੂਰੀ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਦੇ ਵਿੱਚ pusa44 ਦਾ ਜਿਹੜਾ ਬੀਜ ਸੀਗਾ ਇਹਦਾ ਉਤਪਾਦਨ ਬੰਦ ਕਰ ਦਿੱਤਾ ਗਿਆ ਸੀ। ਸਮਝ ਗਏ? pusa44 ਦਾ ਜਿਹੜਾ ਬੀਜ ਹੈ ਉਹ ਪੰਜਾਬ 'ਚ ਉਹਦਾ ਉਤਪਾਦਨ ਨਹੀਂ ਹੋਇਆ। ਹੁਣ ਧੜੱਲੇ ਦੇ ਨਾਲ pusa44 ਦਾ ਬੀਜ ਕਈ ਜਗ੍ਹਾ ਤੇ ਵਿਕ ਰਿਹਾ। ਜਦੋਂ ਪੰਜਾਬ ਦੇ ਵਿੱਚ ਬੀਜ ਉਤਪਾਦਨ ਹੋਇਆ ਹੀ ਨਹੀਂ pusa44 ਦਾ, ਤਾਂ ਫਿਰ ਉਹ ਬੀਜ ਕਿੱਥੋਂ ਆ ਰਿਹਾ ਹੈ? ਇਸ ਕਰਕੇ ਜਿਹੜਾ ਉਹ ਬੀਜ ਵਿਕ ਰਿਹਾ, ਉਸ ਬੀਜ ਨੂੰ ਕੰਟਰੋਲ ਕਰਨ ਵਾਸਤੇ, ਉਸ ਬੀਜ ਦੀ ਵਿਕਰੀ ਰੋਕਣ ਵਾਸਤੇ ਜਗ੍ਹਾ ਜਗ੍ਹਾ ਤੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹੈ। ਰਹੀ ਗੱਲ ਕਿਸਾਨ ਨੇ ਝੋਨਾ pusa44 ਲਾਉਣਾ ਕਿ ਨਹੀਂ ਲਾਉਣਾ, ਦੇਖੋ ਸਭ ਤੋਂ ਪਹਿਲਾਂ ਤਾਂ ਆਪਾਂ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਦੀ ਇਹ ਖਬਰ ਹੀ ਦੇਖ ਲਓ ਕਿ ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈਗਾ, ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨੂੰ ਇੱਕ ਸੌ ਛੱਬੀ ਕਿਸਮ ਬਾਰੇ ਕਿਸਾਨਾਂ ਨੂੰ ਜਾਗਰੂਕ ਕਰਨ ਅਤੇ pusa44 ਦੀ ਬਿਜਾਈ ਤੋਂ ਗੁਰੇਜ਼ ਕਰਨ ਲਈ ਹਦਾਇਤਾਂ ਕੀਤੀਆਂ। ਇਹਨਾਂ ਨੇ ਕੀ ਕਿਹਾ? pusa44 ਦੀ ਬਿਜਾਈ ਤੋਂ ਗੁਰੇਜ਼ ਕਰੋ। ਇਹਨਾਂ ਨੇ ਇਹ ਨਹੀਂ ਕਿਹਾ ਕਿ ਪੰਜਾਬ 'ਚ ਬੈਨ ਹੈ। ਇਸੇ ਨਾਲ ਸੰਬੰਧਿਤ ਇੱਕ ਖਬਰ ਇਹ ਜਿਹੜੀ ਭਗਵਾਨ ਦਾਸ ਜੀ ਨੇ ਲਿਖੀ ਹੈ, ਮੰਗਲਵਾਰ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਅਜੀਤ ਅਖਬਾਰ ਦੇ ਵਿੱਚ ਛਪੀ ਹੈ, ਜਿਹਦੇ ਵਿੱਚ ਇਹਨਾਂ ਨੇ ਇੱਕ ਇਹ ਵਿਊ ਛਾਪੇ ਨੇ। ਇਹ ਹਾਂਜੀ, ਇਹ ਤੁਸੀਂ ਪੜ੍ਹ ਸਕਦੇ ਹੋ।
ਮੁੱਖ ਖੇਤੀਬਾੜੀ ਅਫਸਰ ਪਟਿਆਲਾ ਡਾਕਟਰ ਜਸਵਿੰਦਰ ਸਿੰਘ ਕਹਿੰਦੇ ਹਨ ਕਿ ਉਹ ਕਿਸਾਨਾਂ ਨੂੰ ਪੂਸਾ ਚੁਤਾਲੀ ਕਿਸਮ ਨਾ ਲਗਾਉਣ ਲਈ ਪੂਰੀਆਂ ਦਲੀਲਾਂ ਦੇ ਰਹੇ ਹਨ, ਪਰੰਤੂ ਇਸ ਦੀ ਕਾਸ਼ਤ ਤੇ ਅਜੇ ਤੱਕ ਕੋਈ ਕਾਨੂੰਨੀ ਰੋਕ ਨਹੀਂ ਹੈ। ਇਸ ਸੰਬੰਧੀ ਡਿਪਟੀ ਡਾਇਰੈਕਟਰ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਨਾਲ ਸੰਪਰਕ ਨਹੀਂ ਹੋ ਸਕਿਆ। ਇਹ ਇਹਨਾਂ ਦੀ ਖਬਰ ਹੈ। ਇਹਨਾਂ ਦਾ ਕਹਿਣ ਦਾ ਮਤਲਬ ਹੈਗਾ ਕਿ ਜੋ ਮੁੱਖ ਖੇਤੀਬਾੜੀ ਅਫਸਰ ਪਟਿਆਲਾ ਨੇ, ਉਹਨਾਂ ਨੇ ਕਲੀਅਰ ਕੀਤਾ ਕਿ ਹਜੇ ਤੀਕ ਪੰਜਾਬ ਦੇ ਵਿੱਚ ਪੂਸਾ ਚੁਤਾਲੀ ਦੀ ਖੇਤੀ ਕਰਨ ਤੇ ਕਿਸੇ ਵੀ ਕਿਸਮ ਦੀ ਕਾਨੂੰਨੀ ਰੋਕ ਨਹੀਂ ਹੈਗੀ। ਹੁਣ ਆਪਾਂ ਗੱਲ ਕਰਦੇ ਹਾਂ ਤੀਸਰੀ ਚਿੱਠੀ ਦੀ। ਇੱਕ ਇਹ ਚਿੱਠੀ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ, ਜਿਹੜੀ ਕਿ ਮੁੱਖ ਖੇਤੀਬਾੜੀ ਅਫਸਰ ਜ਼ਿਲ੍ਹਾ ਗੁਰਦਾਸਪੁਰ ਨੇ। ਇਹ ਚਿੱਠੀ ਨੇ ਸਭ ਤੋਂ ਵੱਧ ਜਿਹੜਾ ਹੈਗਾ ਇਹ ਲੋਕਾਂ ਨੂੰ ਇਹ ਸੋਚਣ ਲਈ ਮਜਬੂਰ ਕੀਤਾ ਹੈ। ਤਾਂ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਝੋਨੇ ਦੀ ਕਿਸਮ ਦੀ ਬਿਜਾਈ ਤੇ ਤੁਰੰਤ ਪ੍ਰਭਾਵ ਤੋਂ ਰੋਕ ਲਗਾਈ ਜਾਵੇ ਅਤੇ ਬੀਜ ਡੀਲਰਾਂ ਤੇ ਹੋਲਸੇਲਰਾਂ ਚੈਕਿੰਗ ਕੀਤੀ ਜਾਵੇ। ਜੇਕਰ ਕਿਸੇ ਕੋਲ ਉਪਰੋਕਤ ਝੋਨੇ ਦੀ ਕਿਸਮ ਦਾ ਵੀ ਸਟਾਕ ਹੈ ਤਾਂ ਸਟਾਕ ਤੁਰੰਤ ਸੀਲ ਕਰਕੇ ਇਸ ਦਫ਼ਤਰ ਨੂੰ ਸੂਚਿਤ ਕੀਤਾ ਜਾਵੇ। ਆਹ ਗੱਲ ਤਾਂ ਇਹਨਾਂ ਦੀ ਮੰਨਣਯੋਗ ਹੈ ਕਿ ਜੋ ਪੰਜਾਬ ਦੇ ਵਿੱਚ ਬੀਜ ਬਣਿਆ ਹੀ ਨਹੀਂ ਪੂਸਾ ਚੁਤਾਲੀ ਦਾ, ਤਾਂ ਉਹ ਬੀਜ ਵੇਚ ਕਿਵੇਂ ਰਹੇ ਹੈ? ਉਹਨਾਂ ਨੂੰ ਜਿਹੜਾ ਹੈਗਾ ਸਟਾਕ ਜਿਹੜਾ ਹੈਗਾ ਤੁਰੰਤ ਸੀਲ ਕਰ ਦੇਣਾ ਚਾਹੀਦਾ। ਇਹ ਚਿੱਠੀ ਬਾਈ ਤਰੀਕ ਦੀ ਹੈ, ਬਾਈ ਚਾਰ ਚੌਵੀ ਦੀ ਹੈ, ਜਿਹਦੇ ਵਿੱਚ ਇਹਨਾਂ ਦੀ ਆਹ ਲਾਈਨ ਜਿਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਝੋਨੇ ਦੀ ਕਿਸਮ ਦੀ ਬਿਜਾਈ ਤੇ ਤੁਰੰਤ ਪ੍ਰਭਾਵ ਤੋਂ ਰੋਕ ਲਗਾਈ ਜਾਵੇ। ਇਹਦੇ ਉੱਪਰ ਮੁੱਖ ਖੇਤੀਬਾੜੀ ਅਫਸਰ ਜ਼ਿਲ੍ਹਾ ਗੁਰਦਾਸਪੁਰ ਨੂੰ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਕਿ ਇਸ ਸੰਬੰਧੀ ਕੀ ਹੈ। ਪਰੰਤੂ ਜੇਕਰ ਅਸੀਂ ਤੇਈ ਤਰੀਕ ਦੀ ਅਜੀਤ ਅਖਬਾਰ ਨੂੰ ਦੇਖਦੇ ਹਾਂ, ਜਿਸ ਸਾਫ਼ ਤੇ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਇਸ ਦੇ ਉੱਪਰ ਕੋਈ ਵੀ ਕਾਨੂੰਨੀ ਰੋਕ ਨਹੀਂ ਹੈ, ਜਿਹੜੀ ਕਿ ਮੁੱਖ ਖੇਤੀਬਾੜੀ ਅਫਸਰ ਪਟਿਆਲਾ ਨੇ ਕਹੀ ਹੈ। ਇਸੇ ਤਰੀਕੇ ਦੇ ਨਾਲ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਨੇ ਵੀ ਇਹ ਸਾਫ਼ ਤੇ ਸਪਸ਼ਟ ਕੀਤਾ ਹੈ ਕਿ ਪੂਸਾ ਚੁਤਾਲੀ ਦੀ ਬਿਜਾਈ ਤੋਂ ਗੁਰੇਜ਼ ਕਰਨਾ ਚਾਹੀਦਾ। ਉਹਨਾਂ ਨੇ ਇਹ ਨਹੀਂ ਕਿਹਾ ਕਿ ਇਹ ਤੇ ਰੋਕ ਹੈ। ਤਾਂ ਕੁੱਲ ਮਿਲਾ ਕੇ ਜਿੰਨੇ ਕੋ ਸਾਡੇ ਸੋਰਸਸ ਨੇ ਹੁਣ ਤੱਕ, ਜਾਂ ਜੋ ਇਸ ਸਮੇਂ ਬਾਜ਼ਾਰ ਦੇ ਵਿੱਚ ਜੋ ਚਿੱਠੀਆਂ ਨੇ, ਉਹ ਚਿੱਠੀਆਂ ਦੇ ਵਿੱਚ ਵੀ ਜਿਹੜੀ ਕਿ ਇਹ ਮੁੱਖ ਚਿੱਠੀ ਹੈ ਆਪਣੀ ਪੰਦਰਾਂ ਚਾਰ ਦੋ ਹਜ਼ਾਰ ਚੌਵੀ ਵਾਲੀ, ਜਿਹਦੇ ਵਿੱਚ ਪੂਸਾ ਚੁਤਾਲੀ ਦੇ ਬੀਜ ਦੀ ਵਿਕਰੀ ਸੰਬੰਧੀ ਡਾਇਰੈਕਟਰ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ ਵੱਲੋਂ ਚਿੱਠੀ ਆਈ ਹੈ, ਜਿਹਦੇ ਵਿੱਚ ਇਹਨਾਂ ਨੇ ਸਾਫ਼ ਤੇ ਸਪਸ਼ਟ ਕਿਹਾ ਹੈ ਕਿ ਪੂਸਾ ਚੁਤਾਲੀ ਦੇ ਥੱਲੇ ਰਕਬਾ ਘਟਾਇਆ ਜਾਵੇ, ਪੂਸਾ ਚੁਤਾਲੀ ਦੇ ਥੱਲੇ ਰਕਬਾ ਘਟਾਇਆ ਜਾਵੇ। ਜ਼ਰੂਰਤ ਹੈ, ਸਮੇਂ ਦੀ ਜ਼ਰੂਰਤ ਹੈ, ਸਾਨੂੰ ਘਟਾਉਣਾ ਚਾਹੀਦਾ ਹੈ। ਪੰਜਾਬ ਦੇ ਪਾਣੀ ਦੇ ਲਈ, ਕਿਸਾਨਾਂ ਦੇ ਮੁਨਾਫੇ ਦੇ ਲਈ, ਪੰਜਾਬ ਦੀ ਮਿੱਟੀ ਦੇ ਲਈ, ਪੰਜਾਬੀਅਤ ਦੇ ਲਈ ਸਾਨੂੰ ਹੁਣ ਪੂਸਾ ਚੁਤਾਲੀ ਛੱਡ ਕੇ ਦੂਸਰੀਆਂ ਕਿਸਮਾਂ ਤੇ ਆਉਣਾ ਚਾਹੀਦਾ। ਬਿਲਕੁਲ ਸਹੀ ਹੈ। ਪਰੰਤੂ ਇਹਨਾਂ ਨੇ ਵੀ ਇਸ ਦੇ ਵਿੱਚ ਇਹ ਨਹੀਂ ਕਿਹਾ ਕਿ ਪੂਸਾ ਚੁਤਾਲੀ ਪੰਜਾਬ ਦੇ ਵਿੱਚ ਬੈਨ ਹੈ। ਇਹਨਾਂ ਨੇ ਇਹ ਕਿਹਾ ਕਿ ਪੂਸਾ ਚੁਤਾਲੀ ਦੇ ਥੱਲੇ ਰਕਬਾ ਘਟਾਇਆ ਜਾਵੇ। ਤਾਂ ਮੈਂ ਤੁਹਾਨੂੰ ਆਪਣੇ ਤਰਫੋਂ ਇਹ ਬੇਨਤੀ ਕਰਦਾ ਹਾਂ ਕਿ ਇਹ ਜੋ ਸੋਸ਼ਲ ਮੀਡੀਆ ਤੇ ਜੋ ਚਿੱਠੀਆਂ ਚੱਲ ਰਹੀਆਂ, ਮੈਂ ਉਹਨਾਂ ਦੇ ਹਵਾਲੇ ਦੇ ਨਾਲ, ਅਜੀਤ ਅਖਬਾਰ ਦੇ ਵਿੱਚ ਛਪੀਆਂ ਹੋਈਆਂ ਖਬਰਾਂ ਦੇ ਹਵਾਲੇ ਦੇ ਨਾਲ ਸਾਰੀ ਤੁਹਾਡੇ ਨਾਲ ਇਹ ਕਲੀਅਰ ਕਰ ਰਿਹਾ ਕਿ ਹੁਣ ਤੱਕ ਜੋ ਹਾਲਾਤ ਨੇ, ਉਹ ਹਾਲਾਤ ਇਹ ਦੱਸਦੇ ਆ ਕਿ ਪੰਜਾਬ ਦੇ ਵਿੱਚ ਹਜੇ ਤੱਕ pusa44 ਦੀ ਖੇਤੀ ਕਰਨ ਦੇ ਉੱਪਰ ਕੋਈ ਵੀ ਬੈਨ ਨਹੀਂ ਹੈਗਾ, ਪਰੰਤੂ ਸਮੇਂ ਦੀ ਨਜ਼ਾਕਤ ਇਹ ਹੈਗੀ ਹੈ ਕਿ ਸਾਡੇ ਕੋਲੇ ਬਹੁਤ ਚੰਗੀਆਂ ਕਿਸਮਾਂ ਆ ਗਈਆਂ ਨੇ। ਹੁਣ ਅਸੀਂ ਉਹਨਾਂ ਨੂੰ ਵੱਲ ਵਧੀਏ, pusa 44 ਛੱਡੀਏ ਤੇ ਉਹਨਾਂ ਵੱਲ ਵਧੀਏ। ਮੈਂ ਇਹ ਨਹੀਂ ਕਹਿੰਦਾ ਕਿ ਜੇ ਤੁਹਾਡੇ ਕੋਲੇ ਦਸ ਕਿੱਲੇ ਜ਼ਮੀਨ ਆ, ਤੁਸੀਂ ਦਸ ਕਿੱਲੇ ਪੂਸਾ ਲਾਉਣੇ ਹੋ ਤਾਂ ਦਸ ਦੇ ਦਸ ਤੁਸੀਂ ਹੋਰ ਵੈਰਾਈਟੀ 'ਤੇ ਸ਼ਿਫਟ ਹੋ ਜਾਓ। ਮੈਂ ਤੁਹਾਨੂੰ ਇਹ ਕਹਿਣਾ ਹੈ ਕਿ ਦਸਾਂ ਦੇ ਵਿੱਚੋਂ ਐਤਕੀ ਇੱਕ ਨਹੀਂ ਤਾਂ ਦੋ ਕਿੱਲੇ ਆਪਾਂ ਦੂਜੀਆਂ ਕਿਸਮਾਂ ਦਾ ਟਰਾਇਲ ਕਰਕੇ ਦੇਖੀਏ। ਜਦੋਂ ਜੇ ਤੁਹਾਨੂੰ ਉਹ ਕਿਸਮਾਂ ਇਹਦੇ ਨਾਲੋਂ ਵੱਧ ਝਾੜ ਦਿੰਦੀਆਂ ਤੇ ਅਗਲੇ ਸਾਲ ਆਪਾਂ pusa 44 ਨੂੰ ਬਾਏ ਬਾਏ ਕਰ ਦਈਏ। ਤਾਂ ਇਸ ਤਰੀਕੇ ਦੇ ਨਾਲ ਸਾਨੂੰ ਜਿਹੜਾ ਹੈਗਾ ਹੁਣ ਚੱਲਣਾ ਪਏਗਾ। ਅੱਛਾ, ਇਸ ਚੀਜ਼ ਦੇ ਵਿੱਚ ਮੰਨ ਲਓ ਕਿ ਅਗਲੇ ਸਾਲ ਪੰਜਾਬ ਸਰਕਾਰ ਪੂਰਨ ਤੌਰ ਤੇ ਬੈਨ ਕਰ ਦਿੰਦੀ ਹੈ, ਠੀਕ, ਹਜੇ ਤੱਕ ਤਾਂ ਇਸ ਸੰਬੰਧੀ ਕੋਈ ਸੂਚਨਾ ਨਹੀਂ ਕਿ ਬੈਨ ਹੋਏ ਹੈ। ਜੇਕਰ ਕੋਈ ਸੂਚਨਾ ਆਉਂਦੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ, ਲੇਕਿਨ ਕੋਈ ਵੀ ਇਸ ਤਰ੍ਹਾਂ ਦੀ ਸੂਚਨਾ ਨਹੀਂ, ਅਜੇ ਤੱਕ ਇਹ ਬੈਨ ਨਹੀਂ ਹੋਇਆ ਪੰਜਾਬ ਦੇ ਵਿੱਚ, ਖੇਤੀ ਤੁਸੀਂ ਕਰ ਸਕਦੇ ਹੋ। ਪਰੰਤੂ ਜੇ ਕੱਲ੍ਹ ਨੂੰ ਸਰਕਾਰ ਬੈਨ ਕਰ ਦਿੰਦੀ ਹੈ ਤਾਂ ਫਿਰ ਤੁਸੀਂ ਕਿਹੜੀ ਕਿਸਮ ਤੇ ਜਾਓਗੇ? ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਖੇਤਾਂ ਦੇ ਵਿੱਚ ਦੂਜੀਆਂ ਕਿਸਮਾਂ ਦਾ ਟਰਾਇਲ ਕਰਨਾ ਸ਼ੁਰੂ ਕਰ ਦੇਵੋ, ਤਾਂ ਕਿ ਤੁਹਾਨੂੰ ਇਸ ਤੋਂ ਸ਼ਿਫਟ ਹੋ ਕੇ ਦੂਜੇ ਪਾਸੇ ਆਰਾਮ ਜਾਣ 'ਚ ਕੋਈ ਦਿੱਕਤ ਨਾ ਆਵੇ, ਤੁਹਾਡੇ ਝਾੜ ਦਾ ਨੁਕਸਾਨ ਵੀ ਨਾ ਹੋਵੇ। ਤਾਂ ਠੀਕ ਹੈ, ਮੇਰੇ ਖਿਆਲ ਕਲੀਅਰ ਹੈ। ਤੁਹਾਨੂੰ ਇਹ ਦੋ ਤਿੰਨ ਚੀਜ਼ਾਂ ਦਿਖਾਈਆਂ ਜਿਹਦੇ ਵਿੱਚ ਸਾਫ਼ ਤੇ ਸਪਸ਼ਟ ਤੌਰ ਤੇ ਮੁੱਖ ਖੇਤੀਬਾੜੀ ਅਫਸਰ ਪਟਿਆਲਾ ਜਿਨ ਡਾਕਟਰ ਜਸਵਿੰਦਰ ਸਿੰਘ ਤਾਂ ਕਹਿ ਹੀ ਦਿੱਤਾ ਕਿ ਇਹਦੀ ਰੋਕ ਕਾਸ਼ਤ ਕਰਨ ਤੇ ਕੋਈ ਰੋਕ ਹੀ ਨਹੀਂ ਹੈਗੀ, ਜਿਹੜੀ ਕਿ ਇਹ ਭਗਵਾਨ ਦਾਸ ਜੀ ਨੇ ਇਹ ਖਬਰ ਲਗਾਈ ਹੈ ਅਜੀਤ ਅਖਬਾਰ ਦੇ ਵਿੱਚ, ਮੰਗਲਵਾਰ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਅਖਬਾਰ ਦੇ ਵਿੱਚ ਇਹ ਖਬਰ ਛਪੀ ਹੋਈ ਹੈ। ਤੁਸੀਂ ਇਹ ਵੀ ਦੇਖ ਲਿਆ ਕਿ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਨੇ ਵੀ ਕਿਹਾ ਕਿ pusa 44 ਦੀ ਬਿਜਾਈ ਤੋਂ ਗੁਰੇਜ਼ ਕਰਨਾ ਚਾਹੀਦਾ, ਨਹੀਂ ਤਾਂ ਇਹ ਵੀ ਕਹਿ ਸਕਦੇ ਸੀ ਕਿ ਪੰਜਾਬ ਦੇ ਵਿੱਚ ਬੈਨ ਹੈ, ਇਸ ਤਰ੍ਹਾਂ ਦਾ ਉਹਨਾਂ ਨੇ ਨਹੀਂ ਕਿਹਾ। ਇਹ ਵੀ ਇਹਨਾਂ ਦੀ ਖਬਰ ਤੁਸੀਂ ਦੇਖੋਗੇ ਤੇਈ ਅਪ੍ਰੈਲ ਨੂੰ ਲੱਗੀ ਹੈ, ਤਾਂ ਬਾਈ ਅਪ੍ਰੈਲ ਨੂੰ ਇਹ ਮੀਟਿੰਗ ਹੋਈ ਜਿਹਦੇ ਵਿੱਚ ਇਹਨਾਂ ਨੇ ਦੱਸਿਆ। ਤਾਂ ਇਹ ਕਲੀਅਰ ਹੈ, ਸਾਫ਼ ਤੇ ਸਪਸ਼ਟ ਹੈ ਕਿ ਹਜੇ ਤੱਕ ਪੰਜਾਬ ਦੇ ਵਿੱਚ pusa 44 ਜਿਹੜੀ ਖੇਤੀ ਹੈਗੀ ਹੈ ਉਸ ਕਰਨ ਤੇ ਰੋਕ ਨਹੀਂ ਲੱਗੀ। ਕੇਵਲ ਤੇ ਕੇਵਲ ਜਿਹੜਾ ਬੀਜ ਵਿਕ ਰਿਹਾ ਹੈਗਾ ਉਹ ਬੀਜ ਨੂੰ ਵੇਚਣ ਤੇ ਪਾਬੰਦੀ ਲਗਾਈ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਬੀਜ ਉਤਪਾਦਨ ਹੀ ਨਹੀਂ ਜਦੋਂ ਹੋਇਆ ਤਾਂ ਬੀਜ ਕਿੱਥੋਂ ਆ ਰਿਹਾ ਹੈ। ਤਾਂ ਇਹ ਜਿਹੜੀ ਹੈਗੀ ਸਥਿਤੀ ਹੈ। ਧੰਨਵਾਦ ਦੋਸਤੋ, ਮਿਹਰਬਾਨੀ। ਪਰੰਤੂ ਅੱਜ ਦੇ ਹਾਲਾਤ ਇਹ ਦੱਸਦੇ ਨੇ ਕਿ pusa 44 ਦੀ ਖੇਤੀ ਕਰਨ ਦੇ ਉੱਪਰ ਕਿਸੇ ਵੀ ਕਿਸਮ ਦੀ ਪੰਜਾਬ ਵਿੱਚ ਕੋਈ ਕਾਨੂੰਨੀ ਰੋਕ ਨਹੀਂ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।